ਇੱਕ ਪਤਨੀ ਆਪਣੇ ਪਤੀ ਨੂੰ ਬੁਰੇ ਕੰਮਾਂ ਤੋਂ ਬਚਾਉਣ ਦੇ ਲਈ ਹਰ ਕੋਸ਼ਿਸ਼ ਕਰ ਰਹੀ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਨੂੰ ਆਪਣੀ ਜਾਨ ਦੀ ਕੀਮਤ ਚੁਕਾਣੀ ਪੈਣੀ ਹੈ ਆਪਣੇ ਪਤੀ ਨੂੰ ਸੁਧਾਰਨ ਵਾਸਤੇ। ਇਸ ਔਰਤ ਦੇ ਪਤੀ ਨੂੰ ਜੂਆ ਖੇਡਣ ਦੀ ਲਤ ਲੱਗ ਚੁੱਕੀ ਸੀ। ਘਰ ਦੇ ਵਿੱਚ ਆਂਦਾ, ਲੜਾਈ ਝਗੜਾ ਕਰਦਾ ਅਤੇ ਪੈਸੇ ਦੀ ਮੰਗ ਕਰਦਾ। ਪਤਨੀ ਉਸ ਨੂੰ ਰੋਕਦੀ ਸੀ, ਸਮਝਾਉਂਦੀ ਸੀ ਕਿ ਤੂੰ ਗਲਤ ਚੱਕਰਾਂ ਦੇ ਵਿੱਚ ਨਾ ਪੈ, ਆਪਣਾ ਪਰਿਵਾਰ ਰੁਲ ਜਾਊਗਾ। ਪਰ ਉਸ ਪਤੀ ਨੇ ਇੱਕ ਨਾ ਸੁਣੀ, ਸਗੋਂ ਆਪਣੀ ਪਤਨੀ ਨੂੰ ਮਾਰ ਹੀ ਦਿੱਤਾ। ਪਰਿਵਾਰਕ ਮੈਂਬਰ ਦੱਸਦੇ ਨੇ ਕਿ ਕਿੰਜ ਰੱਸੀ ਦੇ ਨਾਲ ਉਸ ਨੂੰ ਖਤਮ ਕੀਤਾ ਗਿਆ। ਖੰਨਾ ਦੇ ਮਲੌਦ ਦੇ ਪਿੰਡ ਜ਼ੀਰਕ ਦਾ ਇਹ ਸਾਰਾ ਮਾਮਲਾ, ਜਿੱਥੇ ਪਤੀ ਦੇ ਵੱਲੋਂ ਹੀ ਬੇਰਹਿਮੀ ਦੇ ਨਾਲ ਪਤਨੀ ਨੂੰ ਮਾਰ ਦਿੱਤਾ ਗਿਆ। ਜੂਆ ਖੇਡਣ ਤੋਂ ਰੋਕਣ ਦੇ ਕਾਰਨ ਇਹ ਲੜਾਈ ਸ਼ੁਰੂ ਹੁੰਦੀ ਹੈ, ਜਿਸ ਤੋਂ ਬਾਅਦ ਪਤੀ ਨੇ ਪਤਨੀ ਨੂੰ ਮਾਰਿਆ। ਮ੍ਰਿਤਕਾ ਦੀ ਪਛਾਣ ਪਰਮਜੀਤ ਕੌਰ, ਉਮਰ 38 ਸਾਲ ਵਜੋਂ ਕੀਤੀ ਗਈ ਹੈ ਅਤੇ ਮ੍ਰਿਤਕਾ ਦੇ ਭਰਾ ਕੁਲਦੀਪ ਸਿੰਘ ਨੇ ਦੱਸਿਆ ਕਿ ਲਗਭਗ 10 ਸਾਲ ਪਹਿਲਾਂ ਉਸ ਦੀ ਭੈਣ ਦਾ ਵਿਆਹ ਜੀਰਕ ਦੇ ਰਹਿਣ ਵਾਲੇ ਲਖਵੀਰ ਸਿੰਘ ਦੇ ਨਾਲ ਕੀਤਾ ਗਿਆ ਸੀ। ਵਿਆਹ ਤੋਂ ਬਾਅਦ ਭੈਣ ਨੇ ਦੋ ਧੀਆਂ ਨੂੰ ਜਨਮ ਦਿੱਤਾ, ਜਿਨ੍ਹਾਂ ਦੀ ਉਮਰ 6 ਸਾਲ ਅਤੇ 1.5 ਸਾਲ ਦੀ ਹੈ। ਲਖਵੀਰ ਸਿੰਘ ਜੂਏ ਦਾ ਆਦੀ ਸੀ ਅਤੇ ਹਰ ਰੋਜ਼ ਜੂਏ ਦੇ ਵਿੱਚ ਪੈਸੇ ਹਾਰਦਾ ਜਾ ਰਿਹਾ ਸੀ। ਕਈ ਵਾਰ ਉਸ ਦੀ ਭੈਣ ਉਸ ਤੋਂ ਪੈਸੇ ਲੈ ਕੇ ਆਪਣੇ ਪਤੀ ਨੂੰ ਦੇ ਦਿੰਦੀ ਸੀ, ਕਿਉਂਕਿ ਲਖਵੀਰ ਸਿੰਘ ਉਸ ਨੂੰ ਕੁੱਟਦਾ ਮਾਰਦਾ ਸੀ। ਲਖਵੀਰ ਸਿੰਘ ਨਾ ਸਿਰਫ ਜੂਏ ਦੇ ਵਿੱਚ ਲੱਖਾਂ ਰੁਪਏ ਹਾਰ ਚੁੱਕਾ ਸੀ, ਸਗੋਂ ਆਪਣਾ ਘਰ, ਭੈਣ ਦੇ ਗਹਿਣੇ ਅਤੇ ਇੱਥੋਂ ਤੱਕ ਕਿ ਆਪਣੀ ਸਾਈਕਲ ਤੱਕ ਵੀ ਗਿਰਵੀ ਰੱਖ ਚੁੱਕਿਆ ਸੀ। ਪਰਮਜੀਤ ਕੌਰ ਆਪਣੇ ਪਤੀ ਨੂੰ ਜੂਆ ਖੇਡਣ ਤੋਂ ਰੋਕਦੀ ਸੀ ਅਤੇ 2 ਜੂਨ ਨੂੰ ਪਰਮਜੀਤ ਕੌਰ ਤੋਂ ਜੂਆ ਖੇਡਣ ਦੇ ਲਈ ਪੈਸੇ ਮੰਗੇ ਜਾਂਦੇ ਨੇ, ਜਿਸ ਤੋਂ ਬਾਅਦ ਲਖਵੀਰ ਸਿੰਘ ਨੇ ਆਪਣੀ ਪਤਨੀ ਨੂੰ ਮਾਰ ਮੁਕਾਇਆ। ਆਂਢ ਗੁਆਂਢ ਦੇ ਵਿੱਚ ਰਹਿਣ ਵਾਲੇ ਲੋਕਾਂ ਨੇ ਪਰਮਜੀਤ ਦੇ ਮਾਪਿਓ ਨੂੰ ਫੋਨ ਕਰਕੇ ਇਸ ਸੰਬੰਧੀ ਸੂਚਿਤ ਕੀਤਾ, ਜਿਨ੍ਹਾਂ ਦਾ ਘਰ ਖੰਨਾ ਦੇ ਪਿੰਡ ਭੱਟੀਆ ਦੇ ਵਿੱਚ ਹੈ। ਜਦੋਂ ਉਸ ਦੇ ਮਾਪੇ ਜ਼ੀਰਕ ਪਿੰਡ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਪਰਮਜੀਤ ਕੌਰ ਚਾਦਰ ਦੇ ਨਾਲ ਢਕੇ ਹੋਏ ਮੰਜੇ ਤੇ ਪਈ ਸੀ, ਗਰਦਨ ਤੇ ਰੱਸੀ ਦੇ ਨਿਸ਼ਾਨ ਸੀ ਅਤੇ ਫਿਰ ਇਸ ਮਗਰੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਪਾਰਟੀ ਮੌਕੇ ਤੇ ਪਹੁੰਚਦੀ ਹੈ ਤੇ ਦੋਸ਼ੀ ਲਖਵੀਰ ਸਿੰਘ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਲੈਂਦੀ ਹੈ। ਦੱਸ ਦਈਏ ਕਿ ਇਹ ਪਤੀ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਸੀ ਕਿ ਜਲਦ ਹੀ ਗ੍ਰਿਫਤਾਰੀ ਕਰ ਲਈ ਜਾਵੇਗੀ ਤੇ ਇੱਧਰ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਉਹ ਹਰ ਵੇਲੇ ਯਾਨੀ ਪੈਸੇ ਦੀ ਮੰਗ ਕਰਦਾ ਸੀਗਾ, ਜਦੋਂ ਵੀ ਉਹ ਨਸ਼ਾ ਕਰਦਾ ਸੀਗਾ, ਮਤਲਬ ਜਿਵੇਂ ਕੋਈ ਜੂਆ ਖੇਡਣਾ ਜਾਂ ਇਦਾਂ ਦੀਆਂ ਹਰਕਤਾਂ ਜ਼ਿਆਦਾ ਕਰਦਾ ਸੀ ਉਹ। ਹਾਂਜੀ, ਲੜਕੀ ਨੂੰ ਸਾਡੀ ਨੂੰ ਹਰ ਵੇਲੇ ਥੋੜੀ ਦੇਰ ਬਾਅਦ ਕਹਿੰਦਾ ਸੀ ਪੈਸੇ ਲੈ ਕੇ ਆ। ਹਾਂਜੀ।
ਕੁੱਟਦਾ ਮਾਰਦਾ ਵੀ ਸੀਗਾ?
ਹਾਂ ਜੀ, ਕੁੱਟਦਾ ਸੀਗਾ, ਕੁੱਟਦਾ ਮਾਰਦਾ।
ਕਿੰਨਾ ਟਾਈਮ ਹੋ ਗਿਆ ਤੁਹਾਡੀ ਬੇਟੀ ਦੇ ਵਿਆਹ ਹੋਏ ਨੂੰ, ਕਿੰਨਾ ਟਾਈਮ?
ਵਿਆਹ ਨੂੰ 10 ਸਾਲ ਦਾ ਗੇਟ ਤਾਂ ਹੋ ਗਿਆ, ਦੋ ਬੱਚੇ ਆ ਉਹਦੇ, ਇੱਕ ਦੋ ਹੀ ਲੜਕੀਆਂ ਨੇ। ਹਾਂਜੀ।
ਦੱਸਦੀ ਹੁੰਦੀ ਸੀ ਫੋਨ ਤੇ ਵੀ ਮੈਨੂੰ ਏਦਾਂ ਪੈਸੇ ਦੀ ਮੰਗ ਕਰਦਾ ਜਾਂ ਮੈਨੂੰ ਕੁੱਟਦਾ ਮਾਰਦਾ?
ਹਾਂਜੀ, ਉਹਨੂੰ ਮੇਰੇ ਨਾਲ ਉਹਨੂੰ ਜਦੋਂ ਆਇਆ ਨਾ ਉਹ ਮੇਰੇ ਕੋਲ, ਤਾਂ ਉਹ ਕਹਿੰਦਾ ਵੀ ਪੈਸੇ ਮੈਨੂੰ ਲਿਆ ਕੇ ਦੇ, ਕੁੜੀ ਲੜਕੀ ਸਾਡੀ ਕਹਿੰਦੀ, ਤੇ ਸਾਡੇ ਤੋਂ ਪੈਸੇ ਵੀ ਲੈ ਗਿਆ ਉਹ ਨਾਲ ਆ ਕੇ।
ਇਹ ਜੂਆ ਹੀ ਖੇਡਦਾ ਸੀਗਾ ਜੀ, ਮਤਲਬ ਘੱਟ ਤੋਂ ਘੱਟ 60,000 ਰੁਪਇਆ ਸਾਡੇ ਕੋਲੋਂ ਉਹਨੇ ਲੈ ਗਿਆ ਉਹ। ਹਾਂਜੀ, ਜੂਆ ਹੀ ਖੇਡਿਆ ਉਹਨੇ।
ਜੂਏ ਦਾ ਆਦੀ ਸੀ?
ਹਾਂਜੀ, ਜੂਏ।
ਗਹਿਣੇ ਵੀ ਰੱਖੇ ਹੋਏ ਨੇ ਉਹਨੇ ਫਿਰ ਵੀ। ਗਹਿਣੇ ਵੀ ਕਿਤੇ
ਗਹਿਣੇ ਗੁਣੇ ਸੀਗੇ ਜਿੰਨੇ, ਸਾਰੇ ਵੇਚ ਕੇ ਖਾ ਗਿਆ ਜੀ ਉਹ, ਰੱਖ ਤੇ ਉਹਨੇ।
ਮੋਟਰਸਾਈਕਲ ਗਹਿਣੇ ਧਰਿਆ ਹੋਇਆ, ਰਜਿਸਟਰੀ ਘਰ ਦੀ ਗਹਿਣੇ ਧਰੀ ਹੋਈ ਹੈ ਜੀ।
ਮੋਟਰਸਾਈਕਲ ਵੀ ਗਹਿਣੇ ਧਰਿਆ ਹੋਇਆ। ਹਾਂਜੀ, ਰਜਿਸਟਰੀ।
ਕਿੰਨਾ ਕੁ ਟਾਈਮ ਪਹਿਲਾਂ ਵਿਆਹ ਕਰਿਆ ਸੀ ਕੁੜੀ ਦਾ ਤੁਸੀਂ? ਕਿੰਨਾ ਟਾਈਮ ਹੋ ਗਿਆ ਤੁਹਾਡੀ ਬੇਟੀ ਦੇ ਵਿਆਹ ਹੋਏ?
10 ਸਾਲ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਰਹੇ ਸਾਨੂੰ ਮਤਲਬ ਉਹਦਾ ਇਨਸਾਫ ਮਿਲਣਾ ਚਾਹੀਦਾ ਜੀ ਲੜਕੀ ਦਾ। ਸਾਡੀ ਲੜਕੀ ਉਹਨੇ ਬੇਰਹਿਮੀ ਨੇ ਮਾਰੀ ਆ ਉਹਨੇ। ਹਾਂਜੀ, ਇਹ ਸਾਨੂੰ ਪਰਮਾਤਮਾ ਦੀ ਕਿਰਪਾ ਹੋਵੇ ਤਾਂ ਸਾਡਾ ਇਨਸਾਫ ਪੂਰਾ ਕਰ ਦੇਵੇ, ਜੋ ਵੀ ਮਤਲਬ ਉਹ ਲੜਕੀ ਨਾਲ ਬੀਤਿਆ। ਥਾਂ ਥਾਂ ਤੇ ਭੰਨੀ ਪਈ ਆ ਉਹਨੇ। ਹਾਂਜੀ, ਗਲਾ ਘੁੱਟ ਗਿਆ, ਗੁੱਝੀਆਂ ਸੱਟਾਂ ਨੇ ਮਾਰੀਆਂ।
ਗੁੱਝੀਆਂ ਸੱਟਾਂ ਨੇ ਲੱਤਾਂ ਦੇ।
ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਕੁਲਦੀਪ ਸਿੰਘ ਕੀਪਾ ਜੀ।
ਤੁਹਾਡਾ ਕੀ ਨਾਮ ਹੈ ਜੀ? ਅੱਛਾ, ਕੀ ਮਾਮਲਾ ਹੋਇਆ ਜੀ?
ਮਾਮਲਾ ਸਾਡੀ ਸਿਸਟਰ ਵਿਆਹੀ ਸੀਗੀ ਪਿੰਡ ਇੱਧਰ ਆਪਣੇ ਰਾੜਾ ਸਾਹਿਬ ਕੋਲ ਜੀ। ਕਿਹੜਾ ਪਿੰਡ ਹੈ? ਜੀਰਖ ਪਿੰਡ ਜੀ। ਤੇ ਸਾਨੂੰ ਫੋਨ ਆਇਆ ਸਵੇਰੇ, ਆਪ ਨਹੀਂ ਕਰਿਆ, ਕਿਸੇ ਹੋਰ ਰਿਸ਼ਤੇਦਾਰ ਦਾ ਫੋਨ ਆਇਆ ਆਂਢੀਆਂ ਗੁਆਂਢੀਆਂ ਦਾ ਵੀ ਤੁਹਾਡੀ ਭਾਈ ਕੁੜੀ ਦੇ ਪ੍ਰਾਹੁਣੇ ਨੇ ਮਾਰਤੀ ਜੀ, ਗਲ ਘੁੱਟ ਕੇ ਮਾਰਤੀ। ਤੇ ਉੱਥੇ ਅਸੀਂ ਫਿਰ ਪਿੰਡ ਦੇ ਇਕੱਠੇ ਹੋ ਕੇ ਸਾਰੇ ਗਏ ਤਾਂ ਦੇਖਿਆ ਤੇ ਕੁੜੀ ਮਰੀ ਪਈ ਸੀਗੀ ਜੀ। ਤੇ ਪ੍ਰਾਹੁਣਾ ਨਾ ਉਹ ਕੋਈ ਟਸ ਤੇ ਮਸ ਨਾ ਰੋਇਆ, ਨਾ ਕੋਈ ਹੋਰ ਵੀ ਕਿਸੇ ਨੂੰ ਮਿਲਿਆ। ਤੇ ਉਦੋਂ ਬਾਅਦ ਪੁਲਿਸ ਸਭ ਤੋਂ ਪਹਿਲਾਂ ਆਈ ਹੋਈ ਸੀਗੀ ਉੱਥੇ ਜੀ। ਪੁਲਿਸ ਨੇ ਸਾਰਾ ਉਹਦਾ ਕਰਕੇ ਦੇਖਿਆ ਉੱਥੇ ਤੇ ਘੋਸ਼ਿਤ ਕਰਤਾ ਵੀ ਇਹਨੇ ਆਪ ਮਾਰਿਆ, ਸਾਰੀਆਂ ਗੱਲਾਂ ਮੰਨ ਗਿਆ ਜੀ। ਤੇ ਇਹਨੇ ਗਲ ਮਾਰੀ ਆ ਤੇ ਮਲੌਦ ਥਾਣੇ 'ਚ ਕੇਸ ਸੀ ਇਹ ਜੀ। ਤੇ ਉਦੋਂ ਬਾਅਦ ਅਸੀਂ ਡੈੱਡ ਬੋਡੀ ਰੱਖਤੀ ਆਪਣੇ ਪੈਲ ਥਾਣੇ 'ਚ ਜੀ। ਉੱਥੇ ਡਾਕਟਰ ਦਾ ਥੋੜਾ ਪ੍ਰੋਬਲਮ ਆ ਗਈ, ਅਸੀਂ ਹੁਣ ਲੈ ਕੇ ਆਏ ਹਾਂ ਖੰਨੇ ਜੀ ਹਸਪਤਾਲ 'ਚ, ਇੱਥੇ ਪੋਸਟਮਾਰਟਮ ਹੋਣਾ ਜੀ। ਤੇ ਉਹ 'ਤੇ ਪਰਚਾ ਦਰਜ ਹੋ ਗਿਆ ਜੀ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜੀ, ਸਾਡੀ ਬਹੁਤ ਸਹਾਇਤਾ ਕੀਤੀ ਆ ਜੀ। ਅਸੀਂ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਉਹ ਮੰਨ ਗਿਆ ਸੀਗਾ ਵੀ ਮੈਂ ਕੀ ਵਜ੍ਹਾ ਕੀ, ਕਾਰਨ ਕੀ ਹੈ?
ਉਹ ਸਾਰੀਆਂ ਗੱਲਾਂ ਮੰਨ ਗਿਆ ਜੀ, ਹਾਂ ਮੈਂ ਸਾਰਾ ਕਰਿਆ ਜੀ। ਵਜ੍ਹਾ ਕੀ, ਇਹ ਸੱਟੇਬਾਜ਼ ਜੂਆ ਵਗੈਰਾ ਖੇਡਦਾ ਸੀਗਾ ਜੀ ਤੇ ਗਹਿਣੇ ਗੱਟੇ ਵੀ ਸਾਰੇ ਕੁੜੀ ਦੇ ਬੱਟ ਵੇਚ ਕੇ ਖਾ ਗਿਆ ਜੀ। ਤੇ ਕਰਜ਼ਾ ਸਿਰ ਤੇ ਬਹੁਤ ਚੜ ਗਿਆ ਜੀ ਤੇ ਕੁੜੀ ਦੇ ਨਾਮ ਤੇ ਲੋਨ ਵਗੈਰਾ ਲੈ ਗਿਆ ਵਾ ਜੀ।
ਕਿੰਨਾ ਕਿੰਨਾ ਟਾਈਮ ਹੋ ਗਿਆ ਸੀ ਵਿਆਹ ਹੋਏ?
ਵਿਆਹ ਹੋਏ ਨੂੰ 10 ਸਾਲ ਹੋ ਗਏ ਸੀਗੇ ਜੀ।
ਅੱਛਾ, ਤੇ ਕਿੰਨੇ ਬੱਚੇ?
ਦੋ ਕੁੜੀਆਂ ਨੇ ਜੀ, ਇੱਕ 1.5 ਸਾਲ ਦੀ ਹੈ, ਇੱਕ 6 ਸਾਲ ਦੀ ਹੈ ਜੀ।
ਤੁਹਾਡੀ ਭੈਣ ਦਾ ਕੀ ਨਾਮ ਹੈ?
ਪਰਮਜੀਤ ਕੌਰ, ਪਰਮਜੀਤ ਕੌਰ ਆ ਜੀ ਕੁੜੀ ਦਾ ਨਾਮ ਜੀ।
ਪਰਮਜੀਤ ਕੌਰ।
ਤੇ ਬਹੁਤ ਬੇਰਹਿਮੀ ਨਾਲ ਇਹਨੇ ਮਾਰੀ ਆ ਜੀ। ਇਹ ਬੰਦਾ ਇਹ ਬਖਸ਼ਿਆ ਨਾ ਜਾਵੇ, ਇਹਨੂੰ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਵੇ ਜੀ। ਸਾਡੀ ਬਸ ਇਹੀ ਮੰਗ ਆ ਜੀ। ਪੁਲਿਸ ਨੇ ਤਾਂ ਬੜਾ ਵਧੀਆ ਕੰਮ ਕਰਿਆ, ਬਹੁਤ ਵਧੀਆ ਧਾਰਾ ਲਾਈ ਆ ਜੀ। ਤੇ ਇਦਾਂ ਦੇ ਅਨਸਰਾਂ ਨੂੰ ਬੜੀ ਸਖਤੀ ਨਾਲ ਪੇਸ਼ ਆਉਣਾ ਚਾਹੀਦਾ ਸਰਕਾਰ ਨੂੰ ਵੀ ਇਹੋ ਜਿਹਾ ਕਿਸੇ ਹੋਰ ਨਾਲ ਨਾ ਹੋਵੇ ਜੀ।